ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਨਾਲ ਇੱਕ ਇਕਾਂਗੀ ਸ਼ੇਅਰ ਕਰਨ ਲੱਗਿਆ ਮੈਂ। ਦੋ ਪਾਤਰ ਨੇ, ਦੋਨੇ ਪਾਤਰ ਮੈਂ ਕੋਸ਼ਿਸ਼ ਕਰੂੰਗਾ ਕਿ ਆਪ ਹੀ ਉਸ ਨੂੰ ਬੋਲਾਂ। ਇਕਾਂਗੀ ਦਾ ਜਿਹੜਾ ਵਿਸ਼ਾ ਬਹੁਤ ਗੰਭੀਰ ਹੈ, ਸੋਚਣ ਵਾਲਾ, ਵਿਚਾਰਨ ਵਾਲਾ। ਜ਼ਰੂਰ ਇਸ ਨੂੰ ਪੂਰੀ ਸੁਣ ਕੇ ਇਕਾਂਗੀ ਨੂੰ ਸ਼ੇਅਰ ਕਰਿਓ, ਕਿਉਂਕਿ ਆਪਾਂ ਸਭ ਬਹੁਤ ਸਾਰੀਆਂ ਵੀਡੀਓ ਦੇਖਦੇ ਰਹਿੰਦੇ ਆ, ਤਾਂ 5-10 ਮਿੰਟ ਸਾਨੂੰ ਚੰਗੀ ਚੀਜ਼ ਲਈ ਵੀ ਕੱਢਣੇ ਚਾਹੀਦੇ ਆ। ਜਿਹਦਾ ਵਿਸ਼ਾ ਹੈਗਾ, ਇਕਾਂਗੀ ਦਾ ਨਾਮ ਕਿ ਇਸਤਰੀਆਂ ਅਤੇ ਸੁਧਾਰ। ਸਾਡੇ ਅਧਿਆਪਕ ਸਾਥੀ ਦੇ ਵੱਲੋਂ ਇੱਕ ਇਕਾਂਗੀ ਸੰਗ੍ਰਹਿ ਲਿਖਿਆ ਗਿਆ ਸੀ ਇਹ, ਉਹਦੇ ਵਿੱਚੋਂ ਹੀ ਪਹਿਲੀ ਇਕਾਂਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਤੇ ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੇਕਰ ਤੁਹਾਨੂੰ ਚੰਗਾ ਲੱਗੇ। ਇਹ ਇਕਾਂਗੀ 19ਵੀਂ ਸਦੀ ਦੇ ਸਮੇਂ ਦੀ, ਤੇ ਅੱਜ ਵੀ ਇਸ ਦੀ ਅੱਗੇ ਲੋੜ ਹੈ, ਸਮਝਣ ਦੀ ਲੋੜ ਹੈ। ਇੱਕ ਔਰਤ ਹੈ। ਮੈਂ ਔਰਤ ਹਾਂ ਭਾਰਤ ਦੇਸ਼ ਦੀ, ਸਮਾਂ ਹੈ 19ਵੀਂ ਸਦੀ, ਮੇਰੀ ਹਾਲਤ ਬੜੀ ਤਰਸਯੋਗ ਹੈ। ਮੈਂ ਭਾਰਤ ਦੇਸ਼ ਦਾ ਤਿਰਸਕਾਰਿਆ ਹੋਇਆ ਮਹੱਤਵਪੂਰਨ ਅੰਗ ਹਾਂ। ਮੇਰੇ ਤੋਂ ਬਿਨਾਂ ਭਾਰਤ ਦੇਸ਼ ਦੇ ਕਿਸੇ ਵੀ ਸਮਾਜ ਦਾ ਵਿਕਾਸ ਅਸੰਭਵ ਹੈ, ਪਰ ਇਸ ਸਮਾਜ ਨੇ ਮੇਰੇ ਤੋਂ ਜਨਮ ਲੈ ਕੇ ਮੇਰੀ ਹੀ ਹਾਲਤ ਪਤਲੀ ਕਰ ਦਿੱਤੀ ਹੈ, ਤੇ ਮੇਰੀ ਇਹ ਪਤਲੀ ਹਾਲਤ ਕਾਰਨ ਮੇਰੀ ਹੋਂਦ ਨੂੰ ਬਚਾਉਣ ਲਈ ਭਾਰਤ ਵਿੱਚ ਅਨੇਕਾਂ ਅੰਦੋਲਨਾਂ ਨੇ ਜਨਮ ਲਿਆ। ਇਹਨਾਂ ਅੰਦੋਲਨਾਂ ਦੇ ਕਾਰਨ ਬਹੁਤ ਵੱਡੇ ਨੇ। ਅੱਗੇ ਦੋ ਔਰਤਾਂ ਮੰਚ ਤੇ ਆਉਂਦੀਆਂ ਨੇ। ਇੱਕ ਦੇ ਹੱਥਾਂ ਵਿੱਚ ਬਾਲਟੀ ਪਾਣੀ ਦੀ ਹੈ ਤੇ ਬੱਠਲ ਚੁੱਕਿਆ ਹੋਇਆ, ਅਤੇ ਦੂਸਰੀ ਔਰਤ ਦੀ ਬੁੱਕਲ ਦੇ ਵਿੱਚ ਇੱਕ ਛੋਟਾ ਬੱਚਾ ਚੁੱਕਿਆ ਹੋਇਆ। ਔਰਤਾਂ ਬੈਠ ਕੇ ਬੱਚੇ ਨੂੰ ਨਹਾਉਣ ਲੱਗਦੀਆਂ ਹਨ ਅਤੇ ਨਹਾਉਂਦਿਆਂ ਨਹਾਉਂਦਿਆਂ ਮੂੰਹ ਪਾਸੇ ਕਰ ਲੈਂਦੀਆਂ, ਜਿਵੇਂ ਇਸ ਤਰੀਕੇ ਦੇ ਨਾਲ ਸਾਈਡ ਤੇ ਮੂੰਹ ਕਰ ਲੈਣਾ। ਤਾਂ ਔਰਤਾਂ ਬੱਚੇ ਨੂੰ ਚੁੱਕ ਅੱਖਾਂ ਮਲਦੀਆਂ ਹੋਈਆਂ ਅੱਗੇ ਵੱਧ ਜਾਂਦੀਆਂ ਨੇ, ਕਿਉਂਕਿ ਉਹਨਾਂ ਦੇ ਪਾਸੇ ਝਾਕਣ ਦੇ ਨਾਲ ਜਿਹੜਾ ਬੱਚਾ ਉਹ ਡੁੱਬ ਕੇ ਮਰ ਜਾਂਦਾ, ਤੇ ਔਰਤਾਂ ਦੋਨੇ ਪਰਦੇ ਦੇ ਪਿੱਛੇ ਚਲੀਆਂ ਜਾਂਦੀਆਂ। ਦੁਬਾਰਾ ਔਰਤ ਬੋਲਦੀ ਹੈ, ਤੁਸੀਂ ਦੇਖਿਆ ਲੋਕੋ, ਇੱਕ ਨਵ ਜਨਮੀ ਬੱਚੀ ਨੂੰ ਔਰਤਾਂ ਨੇ ਪਾਣੀ ਵਿੱਚ ਡੁਬੋ ਕੇ ਮਾਰ ਦਿੱਤਾ, ਪਰ ਮੈਨੂੰ ਮਾਰਨ ਦੇ ਤਾਂ ਬਹੁਤ ਸਾਡੇ ਸਾਰੇ ਜਿਹੜੇ ਢੰਗ ਪ੍ਰਚਲਿਤ ਨੇ। ਮਾਂ ਦੇ ਦੁੱਧ ਦੀ ਥਾਂ ਅਫੀਮ ਦੀ ਗੁੜ੍ਹਤੀ ਦੇ ਦੇਣੀ, ਘੜੇ ਵਿੱਚ ਪਾਣੀ ਪਾ ਕੇ ਮਿੱਟੀ ਵਿੱਚ ਦੱਬ ਦੇਣਾ, ਜਾਂ ਘੜੇ ਦੇ ਵਿੱਚ ਧੀ ਨੂੰ ਪਾ ਕੇ ਮਿੱਟੀ ਦੇ ਵਿੱਚ ਦੱਬ ਦੇਣਾ, ਸੰਦੂਕ ਵਿੱਚ ਪਾ ਕੇ ਦਰਿਆ ਵਿੱਚ ਰੋੜ੍ਹ ਦੇਣਾ। ਇਹੋ ਜਿਹੇ ਦਿਲ ਕੰਬਾਊ ਢੰਗ ਸਨ ਮੈਨੂੰ ਖਤਮ ਕਰਨ ਦੇ। ਹੁਣ ਤਾਂ ਇਸ ਤੋਂ ਵੀ ਅੱਗੇ ਲੰਘ ਚੁੱਕੀਆਂ ਨੇ ਮੈਨੂੰ ਮਾਰਨ ਦੀਆਂ ਤਕਨੀਕਾਂ। ਅੱਜ ਮੈਨੂੰ ਜੰਮਣ ਤੋਂ ਪਹਿਲਾਂ ਹੀ ਮਾਰਿਆ ਜਾ ਰਿਹਾ। ਸਾਡੇ ਸਾਇੰਸਦਾਨਾਂ ਨੇ ਮਸ਼ੀਨਾਂ ਦੀ ਖੋਜ ਕਰਕੇ ਮਨੁੱਖ ਨੂੰ ਬਚਾਉਣ ਦਾ ਯਤਨ ਕੀਤਾ ਸੀ, ਪਰ ਇਹ ਖੁਦਗਰਜ਼ ਆਦਮੀ ਨੇ ਮੈਨੂੰ ਹੀ ਮਾਰ ਦਿੱਤਾ।
ਕਿਵੇਂ ਨਾ ਕਿਵੇਂ ਮੈਂ ਇਸ ਤੋਂ ਬਚ ਗਈ, ਪਰ ਮਾੜੀਆਂ ਕਦਰਾਂ ਕੀਮਤਾਂ ਨੇ ਮੇਰਾ ਪਿੱਛਾ ਨਹੀਂ ਛੱਡਿਆ। ਮੇਰੀ ਖੇਡਣ ਕੁੱਦਣ ਦੀ ਉਮਰ ਸੀ, ਮੈਂ ਬੱਚਿਆਂ ਦੀ ਸੰਗ ਖੇਡ ਰਹੀ ਸੀ। ਇਸ ਸਮਾਜ ਦੇ ਠੇਕੇਦਾਰਾਂ ਨੇ, ਅਣਖਾਂ ਦੇ ਰਖਵਾਲਿਆਂ ਨੇ ਮੈਨੂੰ ਮੇਰੀਆਂ ਗੁੱਡੀਆਂ ਦੇ ਸੰਗ ਲਿਆ ਕੇ ਵਿਆਹ ਦੇ ਬੰਧਨ ਵਿੱਚ ਬੰਨ੍ਹ ਦਿੱਤਾ। ਮੇਰੀਆਂ ਗੁੱਡੀਆਂ ਅਤੇ ਮੇਰੀ ਰੂਹ ਨੂੰ ਇਹਨਾਂ ਬੇਰਹਿਮਾਂ ਨੇ ਪਾੜ ਦਿੱਤਾ। ਮੈਨੂੰ ਜਿਉਂਦਿਆਂ ਜੀ ਜ਼ਿੰਦਗੀ ਦੀ ਦਲਦਲ ਵਿੱਚ ਵਾੜ ਦਿੱਤਾ। ਵੇ ਲੋਕੋ, ਦੁੱਧ ਪੀਣ ਦੀ ਉਮਰੇ ਮੈਂ ਦੁੱਧ ਪਿਆਉਣ ਲੱਗੀ। ਜਿਹਦੀਆਂ ਅੱਖਾਂ ਦੇ ਵਿੱਚ ਚਮਕ ਆਉਣੀ ਸੀ, ਉਹ ਹੋ ਗਈ ਪੂਣੀ ਵਰਗੀ ਬੱਗੀ। ਵੇ ਲੋਕੋ, ਬਾਲ ਵਿਆਹ ਦੀ ਰੀਤ ਨੇ ਮੇਰਾ ਜੀਵਨ ਤਬਾਹ ਕਰ ਦਿੱਤਾ ਤੇ ਚੰਗੇ ਲੋਕਾਂ ਨੂੰ ਅੰਦੋਲਨਾਂ ਦੇ ਰਾਹ ਪਾ ਦਿੱਤਾ। ਬਾਲ ਵਿਆਹ ਤੋਂ ਲੰਘ ਕੇ ਮੈਂ ਤੁਰ ਪਈ ਨਵਿਆਂ ਰਾਹਾਂ। ਜ਼ਿੰਦਗੀ ਮੇਰੀ ਹੋ ਗਈ ਵੇ ਮਾਪਿਓ, ਹੋ ਗਈ ਬੇਗਾਨਿਆਂ ਸਾਹਾਂ ਤੇ। ਮੇਰੇ ਲੋਕੋ, ਤੁਸੀਂ ਭਾਰਤ ਦੇ ਇਤਿਹਾਸ ਤੋਂ ਜਾਣੂ ਹੋ। ਇੱਥੇ ਕਦੇ ਮੰਗੋਲ ਆਏ, ਕਦੇ ਅਫਗਾਨ ਧਾੜਵੀ ਬਣੇ। ਇਹਨਾਂ ਧਾੜਵੀਆਂ ਨੇ ਭਾਰਤ ਵਿੱਚ ਲੁੱਟ ਖੋਹ ਵੱਡੇ ਪੱਧਰ ਤੇ ਕੀਤੀ। ਇਸੇ ਕਤਲੇਆਮ ਵਿੱਚ ਮੇਰੇ ਸਿਰ ਦਾ ਸਾਈਂ ਚੜ੍ਹਦੀ ਉਮਰੇ ਆਪਣੀ ਮਿੱਟੀ ਦੀ ਰਾਖੀ ਕਰਦਾ ਮਾਰਿਆ ਗਿਆ ਜਾਂ ਕਿਸੇ ਔਰਤ ਦਾ ਪਤੀ ਕੁਦਰਤੀ ਮੌਤ ਮਰਿਆ, ਪਰ ਇੱਥੋਂ ਦੇ ਧਾਰਮਿਕ ਰਾਹ ਦੇ ਦਸਾਵਿਆਂ ਨੇ ਮੈਨੂੰ ਫਿਰ ਨਾ ਬਖਸ਼ਿਆ। ਮੇਰੇ ਪਤੀ ਦੀ ਚਿਖਾ ਦੇ ਨਾਲ ਮੈਨੂੰ ਜਿਉਂਦੀ ਨੂੰ ਸਾੜ ਦਿੱਤਾ ਤੇ ਨਾਂ ਦੇ ਦਿੱਤਾ ਸਤੀ ਪ੍ਰਥਾ। ਤਰਲੇ ਮਿੰਨਤਾਂ ਕਰਕੇ ਸਤੀ ਪ੍ਰਥਾ ਤੋਂ ਬਚ ਕੇ ਮੈਂ ਅੱਗੇ ਵਧੀ, ਪਰ ਕੁਝ ਆਗੂਆਂ ਨੇ ਮੇਰੇ ਪੁਨਰ ਵਿਆਹ ਦੀ ਥਾਂ ਮੈਨੂੰ ਦਾਸੀ ਬਣਾ ਕੇ ਮੰਦਰਾਂ ਵਿੱਚ ਸੁੱਟ ਦਿੱਤਾ। ਲੋਕਾਂ ਦੇ ਤਰਸ ਤੇ ਪਰਦੇ ਦੀ ਰੀਤ ਨੇ ਮੈਨੂੰ ਪਰਦੇ ਦੀ ਵਸਤੂ ਬਣਾ ਦਿੱਤਾ। ਵੱਡਿਆਂ ਦੀ ਰੀਸੋ ਰੀਸ ਦਹੇਜ ਪ੍ਰਥਾ ਦਾ ਵਿਕਾਸ ਮੇਰੇ ਤੇ ਹੋ ਰਹੇ ਜ਼ੁਲਮਾਂ ਲਈ ਕਾਰਨ ਬਣਿਆ। ਸੋਚੀ ਸਮਝੀ ਚਾਲ ਨਾਲ ਮੈਨੂੰ ਅਨਪੜ੍ਹ ਰੱਖ ਕੇ ਮੇਰੀ ਬੇੜੀ ਦੇ ਵਿੱਚ ਵੱਟੇ ਪਾਏ ਗਏ। ਭਾਰਤ ਦੀ ਇਸ ਗੰਦੀ ਸਮਾਜਿਕ ਅਤੇ ਆਰਥਿਕ ਵਿਵਸਥਾ ਨੇ ਮੈਨੂੰ ਜਾਇਦਾਦ ਦਾ ਅਧਿਕਾਰ ਤਾਂ ਕੀ ਦੇਣਾ ਸੀ, ਸਗੋਂ ਮੈਨੂੰ ਹੀ ਜਾਇਦਾਦ ਬਣਾ ਦਿੱਤਾ। ਓ ਮੇਰੀਏ ਬੱਚੀਏ, ਤੈਨੂੰ ਕੀ ਹੋ ਗਿਆ? ਇੱਕ ਬੱਚੀ ਆਉਂਦੀ ਆ, ਆਪਣੀ ਵਾਰਤਾਲਾਪ ਕਰਦੀ ਹੋਈ ਔਰਤ ਮੰਚ ਦੇ ਇੱਕ ਪਾਸੇ ਚਲੀ ਜਾਂਦੀ ਹੈ। ਇੱਕ ਬੱਚੀ ਆਉਂਦੀ ਹੈ ਸਟੇਜ ਦੇ ਉੱਪਰ, ਤਾਂ ਔਰਤ ਉਸ ਵੱਲ, ਬੱਚੀ ਵੱਲ ਦੇਖਦੀ ਹੈ ਤੇ ਉਹਨੂੰ ਪੁੱਛਦੀ ਹੈ, "ਓ ਮੇਰੀਏ ਬੱਚੀਏ, ਤੈਨੂੰ ਕੀ ਹੋ ਗਿਆ ਏ? ਤੈਨੂੰ ਕਿਸ ਨੇ ਮਾਰਿਆ?" ਬੱਚੀ, "ਬੇਬੇ, ਕੀ ਸੱਚਮੁੱਚ ਮੇਰਾ ਵੀ ਹੁਣ ਵਿਆਹ ਕਰ ਦੇਣਗੇ? ਕੀ ਮੈਨੂੰ ਵੀ ਸਤੀ ਕਰ ਦੇਣਗੇ?" "ਉਹ ਨਹੀਂ ਮੇਰੀਏ ਲਾਡੋ।" "ਜਾਂ ਫਿਰ ਮੇਰੀ ਦਾਸੀ ਬਣ ਜਾਵਾਂਗੀ ਮੈਂ ਵੀ?" ਬੱਚੀ ਉੱਚੀ ਉੱਚੀ ਹੋਰ ਰੋਣ ਲੱਗ ਜਾਂਦੀ ਹੈ। ਬੱਚੀ ਨੂੰ ਚੁੱਪ ਕਰਾਉਂਦੀ ਹੋਈ ਔਰਤ ਕਹਿੰਦੀ ਹੈ, "ਨਹੀਂ ਮੇਰੀਏ ਬੱਚੀਏ, ਤੇਰੇ ਲਈ ਇਹ ਹਾਲਤ ਨਹੀਂ ਹੈ। ਤੂੰ ਹੁਣ 21ਵੀਂ ਸਦੀ ਦੀ ਔਰਤ ਬਣਨਾ ਹੈ, ਤੇਰੇ ਲਈ ਤਾਂ ਬਹੁਤ ਕੁਝ ਬਦਲ ਚੁੱਕਿਆ।" ਬੱਚੀ ਖੁਸ਼ ਹੋ ਜਾਂਦੀ ਹੈ, "ਸੱਚੀਂ ਬੇਬੇ, ਹੁਣ ਮੈਂ ਸਤੀ ਨਹੀਂ ਹੋਵਾਂਗੀ?"
ਹਾਂ ਮੇਰੀ ਧੀਏ, ਹੁਣ ਤੂੰ ਸਤੀ ਨਹੀਂ ਹੋਵੇਂਗੀ, ਕਿਉਂਕਿ ਰਾਜਾ ਰਾਮ ਮੋਹਨ ਰਾਏ ਦੇ ਯਤਨਾਂ ਸਦਕਾ 1829 ਈਸਵੀ ਦੇ ਵਿੱਚ ਲਾਰਡ ਵਿਲੀਅਮ ਬੈਂਟਿਕ ਨੇ ਸਤੀ ਪ੍ਰਥਾ ਤੇ ਕਾਨੂੰਨੀ ਪਾਬੰਦੀ ਲਾ ਦਿੱਤੀ ਹੈ। ਈਸ਼ਵਰ ਚੰਦਰ ਵਿਦਿਆਸਾਗਰ ਦੇ ਯਤਨਾਂ ਸਦਕਾ 1856 ਈਸਵੀ ਵਿੱਚ ਹਿੰਦੂ ਵਿਧਵਾ ਵਿਆਹ ਕਾਨੂੰਨ ਵੀ ਪਾਸ ਹੋ ਗਿਆ। ਸਰ ਸੈਯਦ ਅਹਿਮਦ ਖਾਨ ਨੇ ਔਰਤਾਂ ਦੇ ਪੜ੍ਹਨ ਲਈ ਕਾਲਜ ਖੋਲ੍ਹੇ ਨੇ। ਅਹਿਮਦੀਆ ਲਹਿਰ ਰਾਹੀਂ ਮਿਰਜ਼ਾ ਗੁਲਾਮ ਅਹਿਮਦ ਨੇ ਧਰਮ ਦੇ ਝੂਠੇ ਰੀਤੀ ਰਿਵਾਜ, ਅੰਧ ਵਿਸ਼ਵਾਸ, ਕਰਮ ਕਾਂਡਾਂ ਦੇ ਕਾਂਡਾਂ ਦਾ ਤਿਆਗ ਕਰ ਦਿੱਤਾ ਹੈ, ਉਹਦਾ ਪ੍ਰਚਾਰ ਵੀ ਕੀਤਾ ਹੈ। 1854 ਈਸਵੀ ਦੇ ਵੁੱਡ ਡਿਸਪੈਚ ਵਿੱਚ ਇਸਤਰੀ ਸਿੱਖਿਆ ਤੇ ਜ਼ੋਰ ਦਿੱਤਾ ਗਿਆ। ਸਰਕਾਰ ਨੇ 1872 ਈਸਵੀ ਦੇ ਵਿੱਚ ਅੰਤਰਜਾਤੀ ਵਿਆਹ ਦੀ ਪ੍ਰਵਾਨਗੀ ਵੀ ਦੇ ਦਿੱਤੀ ਹੈ, ਦੂਜੇ ਵਿਆਹ ਤੇ ਪਾਬੰਦੀ ਵੀ ਲਗਾ ਦਿੱਤੀ ਹੈ। ਬੱਚੀ ਨੂੰ ਸੰਬੋਧਨ ਕਰਦੀ ਹੋਈ ਔਰਤ ਕਹਿ ਰਹੀ ਹੈ, ਹੁਣ ਤਾਂ ਧੀਏ ਮੇਰੀ ਐਨੀ ਬੈਸੈਂਟ ਵਰਗੀਆਂ ਦੇ ਯਤਨਾਂ ਸਦਕੇ ਤੇਰਾ ਵਿਆਹ ਵੀ 18 ਸਾਲ ਤੋਂ ਪਹਿਲਾਂ ਨਹੀਂ ਹੋ ਸਕਦਾ। ਬੱਚੀ ਖੁਸ਼ ਹੋ ਜਾਂਦੀ ਹੈ, ਨਾ ਬੇਬੇ, ਆਪਣੇ ਪੰਜਾਬ ਵਿੱਚੋਂ ਕਿਸੇ ਨੇ ਔਰਤਾਂ ਵਾਸਤੇ ਕੁਝ ਨਹੀਂ ਕੀਤਾ। ਬੱਚੀ ਨੂੰ ਲੱਗਦਾ ਜਿੰਨਾ ਇਤਿਹਾਸ ਮੈਨੂੰ ਸੁਣਾਇਆ ਕਿ ਪੰਜਾਬ ਨੇ ਕੁਝ ਨਹੀਂ ਕੀਤਾ। ਕਿਉਂ ਨਹੀਂ, ਕਿਉਂ ਨਹੀਂ, ਕਿਉਂ ਨਹੀਂ ਕੀਤਾ ਧੀਏ? ਤੂੰ ਸੁਣਿਆ ਹੋਵੇਗਾ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਸੋ ਕੋ ਮੰਦਾ ਆਖਿਐ ਜਿਤ ਜੰਮੈ ਰਾਜਾਨ। ਇਸੇ ਬਾਬੇ ਨਾਨਕ ਦੀਆਂ ਸਿੱਖਿਆਵਾਂ ਨੂੰ ਧਿਆਨ ਵਿੱਚ ਰੱਖ ਕੇ ਸਤਿਗੁਰੂ ਰਾਮ ਸਿੰਘ ਜੀ ਨੇ ਬਾਲ ਵਿਆਹ, ਕੰਨਿਆ ਹੱਤਿਆ, ਦਹੇਜ ਪ੍ਰਥਾ ਅਤੇ ਜਾਤੀਵਾਦ ਦਾ ਵਿਰੋਧ ਕੀਤਾ। ਹੋਰ ਤਾਂ ਹੋਰ, ਉਹਨਾਂ ਨੇ ਤਾਂ 1.25 ਰੁਪਈਏ ਵਿੱਚ ਵਿਆਹ ਦੀ ਰਸਮ ਪੂਰੀ ਕਰਨ ਲਈ ਆਨੰਦ ਵਿਆਹ ਦੀ ਪ੍ਰਣਾਲੀ ਵੀ ਚਲਾਈ ਹੈ। ਬੱਚੀ ਕੀ ਕਹਿੰਦੀ ਆ? ਅੱਛਾ ਮਾਂ, ਤਾਂ ਫਿਰ ਮੇਰਾ ਭਵਿੱਖ ਸੁਰੱਖਿਅਤ ਹੈ। ਔਰਤ ਕੀ ਕਹਿੰਦੀ ਹੈ? ਹਾਂ ਧੀਏ, ਪਰ ਤੈਨੂੰ ਭਵਿੱਖ ਵਾਸਤੇ ਪੜ੍ਹਨਾ ਪਵੇਗਾ, ਤੈਨੂੰ ਭਵਿੱਖ ਵਾਸਤੇ ਪੜ੍ਹਨਾ ਪਵੇਗਾ, ਕਿਉਂਕਿ ਤੂੰ ਹੁਣ 21ਵੀਂ ਸਦੀ ਦੇ ਵਿੱਚ ਆ। ਜੁੜਨਾ ਪਵੇਗਾ, ਇਕੱਠੇ ਹੋਣਾ ਪਵੇਗਾ, ਇਕੱਤਰ ਹੋਣਾ ਪਵੇਗਾ, ਹੱਕਾਂ ਵਾਸਤੇ ਲੜਨਾ ਪਵੇਗਾ। ਬੱਚੀ ਕੀ ਕਹਿੰਦੀ ਹੈ? ਖੁਸ਼ੀ ਵਿੱਚ ਨੱਚਣ ਲੱਗ ਜਾਂਦੀ ਹੈ, ਬੜੀ ਮਸਤ ਹੋ ਜਾਂਦੀ ਹੈ। ਚੰਗਾ ਮੇਰੀਏ ਮਾਏ, ਹੁਣ ਮੈਂ ਪੜ੍ਹਾਂਗੀ, ਹੁਣ ਮੈਂ ਪੜ੍ਹਾਵਾਂਗੀ, ਨਵੀਂ ਰੌਸ਼ਨੀ ਲਿਆਵਾਂਗੀ, ਨੱਚਾਂਗੀ, ਟੱਪਾਂਗੀ, ਗਾਵਾਂਗੀ, ਨੰਨ੍ਹੀ ਛਾਂ ਬਣ ਜਾਵਾਂਗੀ। ਹੁਣ ਇਹ ਛੋਟੀ ਜਿਹੀ ਇੱਕ ਇਕਾਂਗੀ ਹੈ, ਪਰ ਇਸ ਇਕਾਂਗੀ ਦਾ ਜਿਹੜਾ ਸੁਨੇਹਾ ਸਾਡੀਆਂ ਬੱਚੀਆਂ ਨੂੰ ਬਹੁਤ ਵੱਡਾ ਹੈ। ਬਹੁਤ ਸਾਰੀਆਂ ਕੁੜੀਆਂ ਹੁਣ ਪੜ੍ਹ ਰਹੀਆਂ ਨੇ, ਅੱਗੇ ਵਧ ਰਹੀਆਂ ਨੇ, ਅਸੀਂ 21ਵੀਂ ਸਦੀ ਵਿੱਚ ਦੇਖ ਰਹੇ ਹਾਂ, ਪਰ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਅਜੇ ਵੀ ਨੇ ਜਿਸ ਦੇ